ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕਿੱਦਾਂ ਸਾਰੇ ਠੀਕ ਠਾਕ ਜੀ? ਤੇ ਅੱਜ ਅਸੀਂ ਤੁਹਾਨੂੰ ਸੈਰ ਕਰਾਉਣ ਲੱਗੇ ਹਾਂ ਆਪਣੇ ਪਿੰਡ ਦੀ, ਕਿਉਂਕਿ ਸਾਡੇ ਪਿੰਡ ਮੇਲਾ ਵਾ ਨੌਵੀਂ ਤੇ ਦਸਵੀਂ ਦਾ। ਤੇ ਤੁਹਾਨੂੰ ਚਲੋ ਸੈਰ ਕਰਾਉਂਦੇ ਆ। ਇਹ ਸਾਡੇ ਪਿੰਡ ਦੀ ਸ਼ੁਰੂਆਤ ਆ, ਗੁਰਦੁਆਰਾ ਸ਼੍ਰੀ ਅੱਚਲ ਸਾਹਿਬ ਦਾ ਗੇਟ, ਮੇਨ ਗੇਟ। ਤੇ ਇੱਕ ਪਾਸੇ ਇੱਧਰ ਨੂੰ ਜਲੰਧਰ ਤੇ ਇੱਧਰ ਨੂੰ ਹੈਗਾ ਜੀ ਬਟਾਲਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਨੂੰ, ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਚੈੱਕ ਕਰੋ ਵੀਡੀਓ ਨਾਲ ਨਾਲ ਤੁਸੀਂ।
ਲੜੀਆਂ ਦੇ ਨਾਲ ਇਸੇ ਤਰ੍ਹਾਂ ਹਰ ਵਾਰੀ ਹੀ ਰਸਤੇ ਨੂੰ ਸਜਾਇਆ ਜਾਂਦਾ ਵਾ। ਬਹੁਤ ਹੀ ਸੋਹਣਾ ਰਸਤਾ ਬਣਾਇਆ ਜਾਂਦਾ ਵਾ। ਦੇਖੋ, ਚਾਰ ਚੁਫੇਰੇ ਦੁਕਾਨਾਂ ਲੱਗੀਆਂ ਪਈਆਂ ਵਾ ਤੇ ਅਜੇ ਕੁਛ ਦੁਕਾਨਾਂ ਲੱਗ ਰਹੀਆਂ ਵਾ ਰਸਤੇ ਦੇ ਵਿੱਚ, ਕਿਉਂਕਿ ਅਜੇ ਆ ਰਹੇ, ਅਜੇ ਦੋ ਦਿਨ ਪਏ ਆ ਮੇਲੇ ਦੇ ਵਿੱਚ। ਸਾਰੀ ਤਿਆਰੀ ਹੋ ਰਹੀ ਹੈ ਅਜੇ ਤੇ ਰੌਣਕਾਂ ਪੂਰੀਆਂ ਅੱਜ ਤੋਂ ਹੀ ਲੱਗ ਰਹੀਆਂ ਵਾ ਤੇ ਲੋਕੀ ਆ ਰਹੇ ਆ ਗੁਰਦੁਆਰਾ ਸਾਹਿਬ ਤੇ ਮੰਦਰ ਮੱਥਾ ਟੇਕਣ ਜੀ। ਹਾਂਜੀ, ਇੱਥੋਂ ਮੇਨ ਮੇਲਾ ਸ਼ੁਰੂ ਹੁੰਦਾ ਵਾ ਜੀ ਤੇ ਇੱਥੇ ਰੌਣਕ ਪੂਰੀ ਭਰ ਚੁੱਕੀ ਆ, ਦੁਕਾਨਾਂ ਲੱਗ ਚੁੱਕੀਆਂ ਨੇ। ਤੁਸੀਂ ਚੈੱਕ ਕਰੋ, ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਜੀ। ਤੇ ਇੱਥੋਂ ਖੱਬੇ ਪਾਸੇ ਸਾਰਾ ਪੰਘੂੜੇ ਲੱਗਦੇ ਇੱਥੇ, ਵੱਡੇ ਵੱਡੇ ਸਾਰੇ ਪੰਘੂੜੇ। ਅਜੇ ਥੋੜ੍ਹਾ ਹਨੇਰਾ ਵਾ ਤੇ ਪਤਾ ਨਹੀਂ ਲੱਗਣਾ ਚੰਗੀ ਤਰ੍ਹਾਂ। ਆਹ ਦੇਖੋ ਪੰਘੂੜੇ, ਤੇ ਕਈ ਵਿੱਚ ਅਜੇ ਫਿੱਟ ਹੋ ਰਹੇ ਆ ਪੰਘੂੜੇ ਤੇ ਸਾਰੇ ਲੱਗ ਰਹੇ ਆ। ਜਲੇਬੀਆਂ ਦੀ ਸ਼ਾਪ ਲੰਘ ਕੇ ਗਈ ਆ ਜੀ ਸਾਰੀ। ਦੇਖੋ, ਇੱਧਰ ਖੱਬੇ ਹੱਥ ਲਵਲੀ ਸਵੀਟਸ ਆ, ਸਾਰੀਆਂ ਸਾਡੇ ਅੱਚਲ ਸਾਹਿਬ ਦੀਆਂ ਮਸ਼ਹੂਰ। ਤੇ ਸੱਜੇ ਪਾਸੇ ਸਾਡੇ ਤੇ ਸੱਜੇ ਪਾਸੇ ਸਾਡੇ ਅੱਚਲ ਸਾਹਿਬ ਦਾ ਐਂਟਰਸ, ਗੁਰਦੁਆਰਾ ਸਾਹਿਬ ਦੀ ਪਾਰਕਿੰਗ, ਜਿਹੜੀ ਇੱਧਰ ਲੰਗਰ ਹਾਲ ਨੂੰ ਰਸਤਾ ਜਾਂਦਾ ਵਾ ਜੀ। ਤੇ ਖੱਬੇ ਪਾਸੇ ਸਾਡੇ ਸ਼੍ਰੀ ਅਚਲੇਸ਼ਵਰ ਮੰਦਿਰ ਨੂੰ ਰਸਤਾ ਜਾਂਦਾ ਜੇ ਜਿਹੜਾ। ਤੁਸੀਂ ਚੈੱਕ ਕਰੋ, ਇਹ ਮੇਨ ਐਂਟਰਸ ਆ ਮੰਦਿਰ ਦੀ, ਜਿੱਥੇ ਲੋਕ ਮੱਥਾ ਟੇਕਣ ਲਈ ਜਾਂਦੇ ਨੇ। ਹਾਂਜੀ, ਚੈੱਕ ਕਰੋ ਜੀ ਸਾਰੇ ਤੁਸੀਂ ਚੰਗੀ ਤਰ੍ਹਾਂ। ਤੇ ਸੱਜੇ ਹੱਥ ਇੱਥੇ ਜੋੜਾ ਘਰ ਵਾ ਜੀ। ਤੇ ਨਾਲ ਹੀ ਇੱਧਰ ਨੂੰ ਫਿਰ ਚੱਲਦੇ ਹਾਂ ਅੱਗੇ, ਸੱਜੇ ਹੱਥ ਆਪਣੇ ਗੁਰਦੁਆਰਾ ਸਾਹਿਬ ਮੇਨ ਆ ਜਾਂਦਾ ਜੀ। ਹਾਂਜੀ, ਚੈੱਕ ਕਰੋ ਤੁਸੀਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਬਹੁਤ ਹੀ ਪਿਆਰਾ ਦ੍ਰਿਸ਼ ਆ, ਲੜੀਆਂ ਦੇ ਨਾਲ ਸਾਰਾ ਹੀ ਗੁਰਦੁਆਰਾ ਸਾਹਿਬ ਸਜਾਇਆ ਗਿਆ ਵਾ। ਇਸ ਤੋਂ ਅੱਗੇ ਚੱਲਦੇ ਹਾਂ ਸਾਡੇ ਪਿੰਡ ਦਾ ਸਰਕਾਰੀ ਸਕੂਲ, ਜਿੱਥੇ ਸਾਡੇ ਪਿੰਡ ਵੱਲੋਂ ਹਰ ਸਾਲ ਹੀ ਲੰਗਰ ਲਗਾਇਆ ਜਾਂਦਾ ਵਾ ਤੇ ਮਰਿਆਦਾ ਅਨੁਸਾਰ ਲੰਗਰ ਛਕਾਇਆ ਜਾਂਦਾ ਵਾ। ਤੇ ਇਸ ਮੇਲੇ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਮੇਲੇ ਵਿੱਚ ਪਹੁੰਚ ਕੇ ਤੁਸੀਂ ਪੁੰਨ ਦੇ ਭਾਗੀ ਬਣੋ ਤੇ ਨੌਵੀਂ ਦਸਵੀਂ ਦੇ ਮੇਲੇ ਤੇ ਇਸ਼ਨਾਨ ਕਰੋ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।